ਹੋਰ।
मैं I D Manjeet Singh अभी अभी निकाल है लाइव लाइव वीडियो बनी है। अभी निकाल पहले मैं उसका आईडी में आईडी भी निकाल ए भाई, मैं कोई और चूतिया नहीं हूँ जो तुम्हारे का चूतिया
ਉਹ ਥੱਲੇ ਆਏਗਾ ਤभी ਤਾਂ ਆਈਡੀ ਨਿਕਲੂਗਾ, ਆਈਡੀ ਥੱਲੇ ਆ।
ਹੋਰ।
भाई। ਖਾਲਸਾ ਵਾਹਿਗੁਰੂ ਫਤਿਹ। ਇਹ ਚਾਹੀਦੀ ਹੈ ਉੱਚੀ ਹੈ ਨਾ ਆਵਾਜ਼ ਦਿੱਤੀ ਕਹਿੰਦੇ ਦੋ ਮਿੰਟ ਖਲੋਇਆ, ਹੁਣੇ ਜੋੜਾ ਕੱਟਿਆ ਜਾਣਾ ਹੀ ਜਾਣਾ ਜਿੰਨਾ ਥਾਂ ਜਾਣਾ ਹੀ ਚੱਲ ਜਾ। ਇਹ ਅੱਖਾਂ ਜਾਣ ਦੇ ਤੇ ਸਿਰ ਤੇ ਚੱਲਿਆ ਆ ਇਹ ਸੱਚੇ ਹੀ ਹੋਣਾ।
मैं बात करूंगा, फिर हमारी बात मानो। एसपी साहब है, आजा। आजा, हम बात करेंगे, आजा नीचे। तेरी जो भी प्रॉब्लम होगी।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ ਦੇ ਲੱਡੂਵਾਲ ਥਾਣੇ ਦੇ ਬਾਹਰ, ਜਿੱਥੇ ਕਿ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਵੀ ਇੱਕ ਵਿਅਕਤੀ ਟਾਵਰ ਲਾਈਨ ਦੇ ਉੱਪਰ ਚੜ੍ਹ ਗਿਆ ਸੀਗਾ, ਜਿਸ ਨੂੰ ਐਨਡੀਆਰਐਫ ਦੀਆਂ ਟੀਮਾਂ ਨੂੰ ਬੁਲਾ ਕੇ ਉਤਾਰਿਆ ਗਿਆ ਅਤੇ ਦੱਸਿਆ ਗਿਆ ਵੀ ਉਹ ਦਿਮਾਗੀ ਪਰੇਸ਼ਾਨੀ ਸੀਗੀ ਉਹਨੂੰ, ਤੇ ਉਤਾਰ ਕੇ ਉਸਦੇ ਪਰਿਵਾਰ ਦੇ ਹਵਾਲੇ ਕੀਤਾ ਗਿਆ। ਐਸਐਚਓ ਸਾਹਿਬ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਕੀ ਮਾਮਲਾ ਸੀਗਾ, ਆਓ ਜੀ।
ਪੱਤਰਕਾਰ ਬੋਲਦਾ ਸਰ, ਚੈਨਲ Desh Duniya ਤੋਂ।
ਜੀ ਜੀ।
ਇੱਕ ਅਪਡੇਟ ਲੈਣੀ ਤੁਹਾਡੇ ਕੋਲੋਂ, ਜਿਹੜੀ ਉਹ ਮੁੰਡਾ ਟਾਵਰ ਲਾਈਨ 'ਤੇ ਚੜ੍ਹ ਗਿਆ ਸੀਗਾ ਜੀ।
ਅੱਛਾ ਜੀ।
ਹਾਂਜੀ ਸਰ, ਕੀ ਮਾਮਲਾ ਸੀ ਸਰ ਉਹ?
ਕੁਛ ਨੀ, ਦਿਮਾਗੀ ਤੌਰ ਤੇ ਥੋੜਾ ਪਰੇਸ਼ਾਨ ਸੀ, ਘਰੋਂ ਲੜ ਕੇ ਆਇਆ ਸੀ, ਕਹਿੰਦਾ ਆਤਮ ਹੱਤਿਆ ਕਰਨੀ ਹੈ।
ਜੀ। ਅੱਛਾ ਜੀ।
ਹਾਂਜੀ ਹਾਂਜੀ।
ਤੇ ਸਰ ਕੋਈ ਨੁਕਸਾਨ ਤਾਂ ਨਹੀਂ ਆਇਆ ਉਹਦੇ?
ਤੇ ਫਿਰ ਅਸੀਂ ਐਨਡੀਆਰਐਫ, ਨਾ ਨਾ ਨਾ, ਉਹ ਕਰਤਾ ਉਹਦੇ ਘਰਦਿਆਂ ਦੇ ਹਵਾਲੇ ਬੁਲਾ ਕੇ।
Okay sir, okay.
ਹਾਂਜੀ ਹਾਂਜੀ, ਐਨਡੀਆਰਐਫ ਦੀਆਂ ਟੀਮਾਂ ਬੁਲਾ ਕੇ ਉਤਾਰ ਲਿਆ ਸੀ ਅਸੀਂ।
ਚਲੋ ਠੀਕ ਹੈ ਸਰ, ਠੀਕ ਹੈ ਜੀ। ਤੇ ਲਾਈਟ ਵਗੈਰਾ ਵੀ ਬੰਦ ਰਹੀ ਕਾਫੀ ਦੇਰ ਸਰ?
ਉਹ ਲਾਈਟ ਅਸੀਂ ਬੰਦ ਕਰਾਤੀ ਸੀ, ਫਿਰ ਜੇ ਚੱਲਦੀ ਹੁੰਦੀ ਤਾਂ ਹੱਥ ਪਾ ਲੈਣਾ ਸੀ।
ਹਾਂਜੀ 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 ਸਰ।
ਹਾਂਜੀ।
ਚਲੋ ਉਹਨਾਂ ਦੇ ਹਵਾਲੇ ਕਰਤਾ ਜੀ ਬੰਦੇ ਜੀ?
ਕਰਤਾ ਜੀ ਉਹਦੇ ਘਰਦਿਆਂ ਦੇ ਹਵਾਲੇ।
ਚਲੋ ਹਾਂਜੀ, ਰਾਹੁਲ ਜਾਈ ਜੀ ਬੋਲਦੇ ਹੋ?
ਹਾਂਜੀ ਹਾਂਜੀ।
ਸਰ, ਚੈਨਲ Desh Duniya ਤੋਂ ਗੱਲ ਕਰ ਰਹੇ ਹਾਂ, ਸੁਰਿੰਦਰ ਸ਼ਿੰਦਾ ਜੀ।
ਹਾਂਜੀ ਹਾਂਜੀ ਸਰ।
ਸਰ, ਤੁਹਾਡੇ ਇਲਾਕੇ 'ਚ ਇੱਕ ਵਿਅਕਤੀ ਟਾਵਰ 'ਤੇ ਚੜ੍ਹ ਗਿਆ ਸੀ ਅੱਜ।
ਹਾਂਜੀ ਹਾਂਜੀ ਸਰ, ਚੜ੍ਹਿਆ ਸੀਗਾ ਜੀ।
ਹਾਂ ਸਰ, ਕੀ ਮਾਮਲਾ ਸੀ ਉਹ ਪਤਾ ਜੀ?
ਸਰ, ਮੈਂ ਤਾਂ ਜੀ ਅੱਜ ਰੈਸਟ 'ਤੇ ਸੀਗਾ ਜੀ, ਅਤੇ ਮੈਨੂੰ ਤਾਂ ਇਹੀ ਅਪਡੇਟ ਆਈ ਸੀ ਕਿ ਛਿਆਹਠ K V mega food park tower 'ਤੇ ਇੱਕ ਬੰਦਾ ਚੜ੍ਹਨ ਲੱਗਾ ਸੀਗਾ ਜੀ, ਅਤੇ ਸਾਨੂੰ ਮੈਸੇਜ ਲੱਗਾ ਜੀ ਕਿ ਲਾਈਨ ਬੰਦ ਕੀਤੀ ਜਾਵੇ, ਅਸੀਂ ਲਾਈਨ ਬੰਦ ਕਰਤੀ ਸੀ।
ਅੱਛਾ ਜੀ। ਜੀ।
ਫਿਰ ਬਾਕੀ ਸਰ ਪੁਲਿਸ ਨੂੰ ਪਤਾ ਹੀ, ਪੁਲਿਸ ਮੌਕੇ 'ਤੇ ਪਹੁੰਚ ਗਈ ਸੀ।
ਇਹ ਸਰ ਤੇ ਕਿੰਨੀ ਦੇਰ ਲਾਈਟ ਬੰਦ ਰਹੀ ਆਪਣੀ?
ਸਰ, ਇਹ ਤਕਰੀਬਨ ਮੇਰੇ ਖਿਆਲ ਨਾਲ ਦਸ ਪੰਜ ਤੋਂ ਲੈ ਕੇ ਗਿਆਰਾਂ ਪਚਵੰਜਾ ਤੱਕ ਬੰਦ ਰਹੀ ਹੈ ਜੀ।
ਮਤਲਬ ਇੱਕ ਘੰਟਾ ਬੰਦ ਰਹੀ ਸਰ?
ਡੇਢ ਕੁ ਘੰਟਾ ਸਰ, ਅਪਰੋਕਸੀਮੇਟ ਦਸ ਦਸ ਵੱਜ ਕੇ ਪੰਜ ਮਿੰਟ ਤੋਂ ਗਿਆਰਾਂ ਪਚਵੰਜਾ ਤੱਕ ਜੀ।
ਤੇ ਤੇ ਸਰ ਉਹ ਫਿਰ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਵੈਸੇ?
ਸੋਰੀ?
ਨੁਕਸਾਨ ਕਿੰਨਾ ਕੁ ਹੋਇਆ ਹੋਊ ਜੇ ਇੰਡਸਟਰੀ ਚੱਲਦੀ ਹੋਈ ਆਪਾਂ, ਤੇ ਕਿੰਨਾ ਕੁ ਨੁਕਸਾਨ ਹੋਇਆ ਇੰਡਸਟਰੀ ਦਾ?
ਇਹਦੇ ਬਾਰੇ ਆਈਡੀਆ ਨਹੀਂ, ਇਹਦੇ ਬਾਰੇ ਆਈਡੀਆ ਨਹੀਂ ਜੀ ਮੈਨੂੰ।
ਓਕੇ, ਤੇ ਕੋਈ ਮਾਮਲਾ ਪਤਾ ਵੀ ਕਿ ਕਿਉਂ ਚੜ੍ਹੇ ਸੀ, ਕੀ ਕੀ ਮਾਮਲਾ ਸੀਗਾ?
ਹਾਂਜੀ ਹਾਂਜੀ। ਨਹੀਂ ਸਰ, ਉਹ ਤਾਂ ਸਰ ਪੁਲਿਸ ਨੂੰ ਜ਼ਿਆਦਾ ਪਤਾ ਹੋਣਾ ਜੀ, ਕਿਉਂਕਿ ਮੈਂ ਤਾਂ ਸਰ ਅੱਜ ਰੈਸਟ 'ਤੇ ਸੀਗਾ ਜੀ, ਅਤੇ ਮੈਨੂੰ ਜਸਟ ਇੰਨਾ ਸੀ ਇਨਫੋਰਮ, ਇੰਨਾ ਹੀ ਮੈਸੇਜ ਲੱਗਿਆ ਸੀ ਕਿ ਸਾਨੂੰ ਸਪਲਾਈ ਬੰਦ ਕਰਨੀ ਹੈ ਜੀ ਫੋਰ ਸੇਫਟੀ ਪਰਪਸ।
ਓਕੇ ਸਰ।
ਚਲੋ ਠੀਕ ਹੈ ਸਰ, thank you ਜੀ।
ਹਾਂਜੀ, ਓਕੇ ਜੀ, okay.
Okay okay welcome.
Message ਲੱਗਾ ਸੀ ਕਿ ਸਾਨੂੰ ਸਪਲਾਈ ਬੰਦ ਕਰਨੀ ਹੈ ਜੀ ਫੋਰ ਸੇਫਟੀ ਪਰਪਸ।
ਚਲੋ ਠੀਕ ਹੈ ਸਰ, thank you ਜੀ।
ਹਾਂਜੀ, ਓਕੇ ਜੀ, okay.
Okay okay welcome.